ਸਤਿ ਸ਼੍ਰੀ ਅਕਾਲ ਜੀ। ਭੈਣ ਜੀ, ਤੁਹਾਨੂੰ ਇਸ ਤਰ੍ਹਾਂ ਸੰਦੀਪ ਨਾਲ ਗੱਲ ਨਹੀਂ ਸੀ ਕਰਨੀ ਚਾਹੀਦੀ। ਇਹ ਘਰ ਜਿੰਨਾ ਸਾਡਾ ਆ, ਓਨਾ ਉਹਦਾ ਵੀ ਆ। ਜੇ ਸਾਡੇ ਰਿਸ਼ਤੇਦਾਰ ਆ ਸਕਦੇ ਆ ਤਾਂ ਉਹਦੇ ਰਿਸ਼ਤੇਦਾਰ ਵੀ ਆ ਸਕਦੇ ਆ। ਤੁਸੀਂ ਤਾਂ ਵੇਖ ਰਹੇ ਹੋ, ਮੇਰੀ ਨੂੰਹ ਹਰ ਰਿਸ਼ਤੇ ਨੂੰ ਕਿੰਨੀ ਇੱਜ਼ਤ ਦਿੰਦੀ ਆ, ਕਿੰਨਾ ਆਦਰ ਸਤਿਕਾਰ ਕਰਦੀ ਆ, ਮਹਿਮਾਨਾਂ ਦੀ ਸੇਵਾ 'ਚ ਕੋਈ ਕਸਰ ਨਹੀਂ ਰੱਖਦੀ। ਸੰਦੀਪ ਨੂੰ ਇਸ ਘਰ 'ਚ ਆਏ ਹੋਏ ਦਸ ਸਾਲ ਹੋ ਗਏ ਆ। ਇਹਨਾਂ ਦਸਾਂ ਸਾਲਾਂ ਵਿੱਚ ਲਗਭਗ ਸੱਤ ਅੱਠ ਵਾਰ ਤਾਂ ਤੁਸੀਂ ਆ ਚੁੱਕੇ ਹੋ। ਸੰਦੀਪ ਤੁਹਾਡੀ ਹਰ ਤਰ੍ਹਾਂ ਨਾਲ ਸੇਵਾ ਕਰਦੀ ਆ, ਤੁਹਾਡਾ ਧਿਆਨ ਰੱਖਦੀ ਆ, ਹੱਸਦੇ ਚਿਹਰੇ ਨਾਲ ਤੁਹਾਡੀ ਹਰ ਮੰਗ ਪੂਰੀ ਕਰਦੀ ਆ। ਕਦੀ ਵੀ ਉਹਨੇ ਕੰਮ ਕਰਨ ਲੱਗਿਆ ਮੂੰਹ ਨਹੀਂ ਬਣਾਇਆ, ਨਾ ਹੀ ਸਾਨੂੰ ਕਦੀ ਕੋਈ ਗੱਲ ਕੀਤੀ ਆ। ਬਾਹਠ ਸਾਲਾਂ ਹਰਜਿੰਦਰ ਕੌਰ ਨੇ ਆਪਣੀ ਸੱਠ ਸਾਲਾਂ ਨਨਾਣ ਬਲਵੀਰ ਕੌਰ ਨੂੰ ਕਿਹਾ। ਅੱਜ ਜਦੋਂ ਬਹੂ ਦੇ ਭੈਣ ਤੇ ਭਣਵਈਆ ਇੱਥੇ ਦੋ ਦਿਨ ਰਹਿਣ ਲਈ ਆ ਗਏ, ਉਹ ਵੀ ਦਸ ਸਾਲ ਵਿੱਚ ਪਹਿਲੀ ਵਾਰ, ਉਹ ਵੀ ਆਪਣਾ ਇਲਾਜ ਕਰਾਉਣ ਲਈ, ਤਾਂ ਤੁਸੀਂ ਸੰਦੀਪ ਨੂੰ ਉਹਦੇ ਭੈਣ ਭਣਵਈਏ ਉੱਤੇ ਕੀਤਾ ਗਿਆ ਖਰਚਾ ਗਿਣਵਾਉਣ ਲੱਗੇ। ਤੁਸੀਂ ਉਹਨੂੰ ਪੁੱਛਿਆ ਕਿ ਕਿੰਨਾ ਖਰਚਾ ਕਰ ਦਿੱਤਾ ਭੈਣ ਉੱਤੇ? ਬਾਹਰੋਂ ਖਾਣ ਨੂੰ ਮੰਗਵਾਇਆ, ਡਾਕਟਰ ਕੋਲ ਲੈ ਕੇ ਗਈ, ਰਾਤ ਨੂੰ ਘੁਮਾਉਣ ਲਈ ਵੀ ਲੈ ਕੇ ਗਈ। ਇਹ ਸਾਰਾ ਕੁਝ ਚੰਗਾ ਨਹੀਂ ਲੱਗਦਾ। ਉਹ ਸਾਡੇ ਘਰ ਪਹਿਲੀ ਵਾਰ ਆਏ ਆ, ਉਹ ਵੀ ਸਿਰਫ ਦੋ ਦਿਨ ਲਈ। ਕੀ ਅਸੀਂ ਉਹਨਾਂ ਦੀ ਮਹਿਮਾਨ ਨਵਾਜ਼ੀ ਵਿੱਚ ਇੰਨਾ ਵੀ ਨਹੀਂ ਕਰ ਸਕਦੇ? ਤੁਸੀਂ ਤਾਂ ਭੂਆ ਸੱਸ ਹੋ, ਫਿਰ ਵੀ ਉਹ ਤੁਹਾਡੀ ਕਿੰਨੀ ਸੇਵਾ ਕਰਦੀ ਆ। ਸੰਦੀਪ ਤੁਹਾਨੂੰ ਜੋ ਤੁਹਾਡਾ ਦਿਲ ਕਰਦਾ ਆ ਉਹੀ ਖਾਣ ਨੂੰ ਬਣਾ ਕੇ ਦਿੰਦੀ ਆ। ਤੁਹਾਡੀ ਕਿਸੇ ਗੱਲ ਦਾ ਕੋਈ ਉਲਟਾ ਸਿੱਧਾ ਜਵਾਬ ਨਹੀਂ ਦਿੰਦੀ। ਤੇ ਵੈਸੇ ਵੀ ਉਹ ਤੁਹਾਡੇ ਪੈਸੇ ਤਾਂ ਨਹੀਂ ਖਰਚ ਕਰਵਾ ਰਹੀ, ਤਾਂ ਤੁਹਾਨੂੰ ਕੀ ਪਰੇਸ਼ਾਨੀ ਹੋਈ? ਮੈਂ ਤਾਂ ਹੁਣ ਤੱਕ ਬਰਦਾਸ਼ਤ ਕਰਦੀ ਰਹੀ, ਸਭ ਸਹਿ ਲਿਆ, ਪਰ ਆਪਣੀ ਬਹੂ ਨੂੰ ਮੈਂ ਸਹਿਣ ਨਹੀਂ ਕਰਨ ਦਊਂਗੀ। ਤੁਹਾਡੀ ਇਸ ਆਦਤ ਦੀ ਵਜ੍ਹਾ ਤੋਂ ਕਿਤੇ ਬਹੂ ਤੁਹਾਡੇ ਕੋਲੋਂ ਪਾਸਾ ਨਾ ਮੋੜ ਲਵੇ, ਹਰਜਿੰਦਰ ਕੌਰ ਨੇ ਆਪਣੀ ਨਨਾਣ ਬਲਵੀਰ ਕੌਰ ਨੂੰ ਕਿਹਾ। ਮੈਂ ਇਹੋ ਜਿਹਾ ਕੀ ਕਹਿ ਦਿੱਤਾ ਜਿਹੜਾ ਭਾਬੀ ਤੂੰ ਇੰਨਾ ਸੁਣਾਉਣ ਲੱਗੀ ਮੈਨੂੰ ਆਪਣੀ ਬਹੂ ਕਰਕੇ? ਤੂੰ ਮੇਰੀ ਬੇਇੱਜ਼ਤੀ ਕਰ ਰਹੀ ਆ। ਜੇ ਮੇਰੇ ਭਰਾ ਨੂੰ ਪਤਾ ਲੱਗਿਆ ਕਿ ਤੂੰ ਮੈਨੂੰ ਇੰਨਾ ਕੁਝ ਸੁਣਾਇਆ ਆ ਤਾਂ ਵੇਖੀਂ। ਵੇਖ ਰਹੀ ਆ ਮੈਂ ਜਿਹੜੀ ਤੂੰ ਆਪਣੀ ਬਹੂ ਨੂੰ ਇੰਨੀ ਛੋਟ ਦੇ ਰੱਖੀ ਆ। ਭੂਆ ਸੱਸ ਆਈ ਆ ਤੇ ਬਹੂ ਬਾਹਰ ਘੁੰਮਣ ਗਈ ਆ। ਚਾਹ ਮੈਨੂੰ ਕੰਮ ਵਾਲੀ ਦੇ ਹੱਥ ਦੀ ਪੀਣੀ ਪਈ ਆ। ਮੈਂ ਬਹੂ ਨੂੰ ਕਿਹਾ ਵੀ ਸੀ ਕਿ ਤੂੰ ਜੇ ਬਾਹਰ ਘੁੰਮਣ ਚੱਲੀ ਗਈ ਤਾਂ ਚਾਹ ਕੌਣ ਬਣਾਊਗਾ? ਤਾਂ ਤੇਰੀ ਬਹੂ ਨੇ ਪਤਾ ਕੀ ਜਵਾਬ ਦਿੱਤਾ ਸੀ ਕਿ ਮੈਂ ਚਾਹ ਬਣਾ ਕੇ ਜਾਊਂਗੀ, ਤੁਸੀਂ ਬਾਅਦ 'ਚ ਗਰਮ ਕਰਕੇ ਪੀ ਲਿਓ ਜਾਂ ਮੰਮੀ ਬਣਾ ਦੂਗੀ। ਤੇ ਕੰਮ ਵਾਲੀ ਸਾਡੀ ਵੀ ਚਾਹ ਵਧੀਆ ਬਣਾ ਲੈਂਦੀ ਆ। ਦੱਸ ਭਲਾ, ਸਵੇਰ ਦੀ ਬਣੀ ਚਾਹ ਦੁਬਾਰਾ ਗਰਮ ਕਰਕੇ ਪੀਣ ਨੂੰ ਜੀਅ ਕਰਦਾ ਆ? ਭਾਬੀ, ਬਹੁਤ ਢਿੱਲ ਦਿੱਤੀ ਆ ਤੂੰ ਬਹੂ ਨੂੰ, ਇੱਕ ਦਿਨ ਵੇਖੀਂ ਪਛਤਾਏਂਗੀ।
ਹਰਜਿੰਦਰ ਕੌਰ ਨੇ ਕਿਹਾ, ਭੈਣ ਜੀ, ਸਾਨੂੰ ਆਪਣੀ ਬਹੂ ਤੋਂ ਕੋਈ ਪਰੇਸ਼ਾਨੀ ਨਹੀਂ ਆ। ਉਹ ਤੁਹਾਨੂੰ ਤਾਂ ਪੂਰਾ ਮਾਣ ਸਨਮਾਨ ਦੇ ਹੀ ਰਹੀ ਆ ਨਾ। ਤੁਸੀਂ ਦਸ ਦਿਨਾਂ ਲਈ ਆਏ ਹੋ, ਆਰਾਮ ਨਾਲ ਰਹੋ, ਬੇਕਾਰ 'ਚ ਘਰੇ ਕਲੇਸ਼ ਨਾ ਪਾਓ। ਹਰਜਿੰਦਰ ਕੌਰ ਨੇ ਸਾਫ਼-ਸਾਫ਼ ਲਫ਼ਜ਼ਾਂ 'ਚ ਕਹਿ ਦਿੱਤਾ। ਬਲਵੀਰ ਕੌਰ ਦਾ ਮੂੰਹ ਬਣ ਗਿਆ। ਗੁੱਸੇ ਨਾਲ ਉਹ ਆਪਣੇ ਕਮਰੇ ਚਲੀ ਗਈ। ਹਰਜਿੰਦਰ ਕੌਰ ਚੰਗੀ ਤਰ੍ਹਾਂ ਜਾਣਦੀ ਸੀ ਹੁਣ ਬਲਵੀਰ ਦਾ ਅਗਲਾ ਕਦਮ ਕੀ ਹੋਊਗਾ। ਹਰਜਿੰਦਰ ਕੌਰ ਦਾ ਪਤੀ ਜਦੋਂ ਸ਼ਾਮ ਦੀ ਸੈਰ ਕਰਕੇ ਘਰ ਵਾਪਸ ਆਇਆ ਤਾਂ ਕਹਿਣ ਲੱਗਾ, ਹਰਜਿੰਦਰ ਕੁਰੇ, ਮੈਂ ਗਰਮ-ਗਰਮ ਸਮੋਸੇ ਲੈ ਕੇ ਆਇਆ, ਬਲਵੀਰ ਨੂੰ ਬੜੇ ਚੰਗੇ ਲੱਗਦੇ ਆ। ਬਲਵੀਰ ਕਿੱਥੇ ਗਈ ਆ? ਉਹ ਤਾਂ ਕਿੰਨੀ ਰਾਤ ਤੱਕ ਇੱਥੇ ਬੈਠੀ ਰਹਿੰਦੀ ਆ। ਆਵਾਜ਼ ਮਾਰ ਉਹਨੂੰ, ਤੇ ਸਮੋਸਿਆਂ ਨਾਲ ਹਰੀ ਚਟਣੀ ਵੀ ਮਿਲੀ ਆ ਤੇ ਛੋਟਾ ਜਿਹਾ ਪਿਆਜ਼ ਵੀ ਕੱਟ ਲਵੀਂ। ਤਾਂ ਹਰਜਿੰਦਰ ਕੌਰ ਆਪਣੀ ਨਨਾਣ ਨੂੰ ਆਵਾਜ਼ ਦੇਣ ਚਲੀ ਗਈ। ਭੈਣ ਜੀ, ਤੁਹਾਡਾ ਭਰਾ ਸਮੋਸੇ ਲੈ ਕੇ ਆਇਆ, ਚਲੋ ਆਜੋ, ਬਾਹਰ ਆਜੋ। ਹਰਜਿੰਦਰ ਕੌਰ ਨੇ ਝਿਜਕਦੇ ਹੋਏ ਕਿਹਾ। ਉਹ ਆਉਣ ਵਾਲੇ ਤੂਫਾਨ ਨੂੰ ਮਾਫ ਚੁੱ ਮਾਪ ਚੁੱਕੀ ਸੀ। ਨਹੀਂ, ਮੈਂ ਨਹੀਂ ਖਾਣੇ ਤੁਹਾਡੇ ਸਮੋਸੇ, ਮੈਨੂੰ ਨਹੀਂ ਚਾਹੀਦੀ ਤੁਹਾਡੀ ਕੋਈ ਖਾਤਰਦਾਰੀ। ਆਪਣੇ ਘਰ ਵਾਲੇ ਨੂੰ ਕਹਿ ਦੇ ਕਿ ਮੇਰੀ ਕੱਲ੍ਹ ਦੀ ਟਿਕਟ ਕਰਵਾ ਦੇ, ਮੈਂ ਇੱਥੋਂ ਚਲੀ ਜਾਊਂਗੀ। ਬਲਵੀਰ ਕੌਰ ਗੁੱਸੇ ਨਾਲ ਬੋਲੀ। ਕੋਈ ਗੱਲ ਹੋਈ ਆ? ਕਸ਼ਮੀਰ ਸਿੰਘ ਕਮਰੇ 'ਚ ਆਉਂਦੇ ਹੋਏ ਕਹਿਣ ਲੱਗੇ, ਭਰਾਵਾ, ਹੁਣ ਤਾਂ ਭਾਬੀ ਨੂੰ ਮੇਰਾ ਇੱਥੇ ਆਉਣਾ, ਤੁਹਾਡੀ ਬਹੂ ਨੂੰ ਕੁਝ ਪੁੱਛਣਾ, ਉਹਨੂੰ ਕੁਝ ਕਹਿਣਾ ਪਸੰਦ ਨਹੀਂ ਆ। ਇਹ ਕਹਿ ਰਹੀ ਸੀ ਮੇਰੀ ਬਹੂ ਨੂੰ ਕੁਝ ਨਾ ਕਿਹਾ ਕਰੋ। ਮੈਂ ਤਾਂ ਆਪਣਾ ਸਮਝ ਕੇ ਬਹੂ ਕੋਲੋਂ ਕੁਝ ਪੁੱਛ ਲਿਆ, ਉਹਨੂੰ ਕੁਝ ਕਹਿ ਦਿੱਤਾ ਤਾਂ ਭਾਬੀ ਨੂੰ ਬੁਰਾ ਲੱਗ ਗਿਆ। ਭਰਾ ਜੀ, ਭਾਬੀ ਨੇ ਮੇਰੀ ਬੇਇੱਜ਼ਤੀ ਕੀਤੀ ਆ, ਮੈਂ ਇੱਥੇ ਹੁਣ ਕਦੀ ਨਹੀਂ ਆਉਂਗੀ। ਮੇਰਾ ਇੱਥੇ ਆਉਣਾ ਭਾਬੀ ਨੂੰ ਚੰਗਾ ਨਹੀਂ ਲੱਗਦਾ। ਬਲਵੀਰ ਕੌਰ ਨੇ ਮਗਰਮੱਛ ਦੇ ਅੱਥਰੂ ਵਹਾਉਂਦੇ ਹੋਏ ਕਿਹਾ, ਭੈਣ ਜੀ, ਤੁਸੀਂ ਗੱਲ ਨੂੰ ਕਿੱਥੋਂ ਤੋਂ ਕਿੱਥੇ ਲੈ ਕੇ ਜਾ ਰਹੇ ਹੋ? ਮੈਂ ਬਸ ਇੰਨਾ ਕਿਹਾ ਸੀ ਕਿ ਤੁਹਾਡੀਆਂ ਕੁਝ ਕੌੜੀਆਂ ਗੱਲਾਂ ਨਾਲ ਬਹੂ ਨੂੰ ਬੁਰਾ ਲੱਗ ਸਕਦਾ ਆ। ਕਸ਼ਮੀਰ ਸਿੰਘ ਦੀ ਛੋਟੀ ਭੈਣ ਸੀ ਬਲਵੀਰ। ਬਲਵੀਰ ਕੌਰ ਆਪਣੇ ਸਹੁਰੇ ਘਰ ਆਪਣੀ ਹੀ ਚਲਾਉਂਦੀ ਤੇ ਪੇਕੇ ਆ ਕੇ ਵੀ ਉਹਨੇ ਆਪਣੀ ਹੀ ਚਲਾਉਣੀ ਹੁੰਦੀ ਸੀ। ਹਰਜਿੰਦਰ ਕੁਰੇ, ਇਹ ਕੀ ਤਮਾਸ਼ਾ ਆ? ਬਲਵੀਰ ਮੇਰੀ ਛੋਟੀ ਭੈਣ ਆ, ਮਾਫੀ ਮੰਗ ਉਹਦੇ ਕੋਲੋਂ। ਉਹਨੇ ਦੋ ਗੱਲਾਂ ਕਹਿ ਦਿੱਤੀਆਂ ਤਾਂ ਕੀ ਇਹਦਾ ਇੰਨਾ ਵੀ ਹੱਕ ਨਹੀਂ ਆ? ਹੁਣ ਗੱਲ ਨੂੰ ਇੱਥੇ ਹੀ ਖਤਮ ਕਰ ਤੇ ਬਲਵੀਰ ਕੋਲੋਂ ਕੋਲੋਂ ਮਾਫੀ ਮੰਗ। ਇਹੀ ਤਾਂ ਹੁੰਦਾ ਆਇਆ ਆ ਹਮੇਸ਼ਾ ਮੇਰੇ ਨਾਲ। ਆਪਣੀ ਭੈਣ ਨੂੰ ਸਮਝਾਉਣ ਦੀ ਬਜਾਏ ਤੁਸੀਂ ਹਰ ਵਾਰ ਮੈਨੂੰ ਹੀ ਮਾਫੀ ਮੰਗਣ ਲਈ ਕਹਿੰਦੇ ਹੋ। ਤੁਸੀਂ ਸਿਰਫ ਇੱਕ ਭਰਾ ਨਹੀਂ, ਪਤੀ ਵੀ ਹੋ, ਪਿਤਾ ਵੀ ਹੋ ਤੇ ਹੁਣ ਤਾਂ ਸਹੁਰਾ ਵੀ ਬਣ ਗਿਆ ਤੇ ਦਾਦਾ ਵੀ। ਮੈਂ ਤਾਂ ਤੁਹਾਡੀ ਭੈਣ ਤੋਂ ਡਰਦੇ ਡਰਦੇ ਜ਼ਿੰਦਗੀ ਗੁਜ਼ਾਰ ਦਿੱਤੀ। ਹੁਣ ਇਹੀ ਸਭ ਬਹੂ ਦੇ ਨਾਲ ਵੀ ਹੋ ਰਿਹਾ ਆ। ਉਹਦੇ ਤੇ ਵੀ ਬੇਵਜ੍ਹਾ ਦੇ ਹੁਕਮ ਚਲਾਉਂਦੀ ਆ। ਸਵੇਰੇ ਨਹਾ ਕੇ ਰਸੋਈ 'ਚ ਜਾ, ਸੂਟ ਚੱਜ ਦਾ ਪਾ ਕੇ ਆ, ਸਾਰਿਆਂ ਦੇ ਨਾਲ ਬਹਿ ਕੇ ਖਾਣਾ ਨਾ ਖਾ, ਬੱਚਿਆਂ ਦੀ ਪਰਵਰਿਸ਼ ਤੇ ਸਵਾਲ, ਆਪਣੀ ਮਾਂ ਨੂੰ ਫੋਨ ਨਾ ਕਰ, ਘਰ ਨੂੰ ਹੋਟਲ ਸਮਝ ਰੱਖਿਆ ਆ, ਆਪਣਾ ਚਾਹ ਦਾ ਜੂਠਾ ਕੱਪ ਵੀ ਖੁਦ ਨਹੀਂ ਰੱਖਦੀ। ਮੰਨਦੀ ਆ ਕਿ ਇਹ ਭੈਣ ਦਾ ਪੇਕਾ ਘਰ ਆ ਤਾਂ ਆਪਣਾ ਪਰਿਵਾਰ ਸਮਝ ਕੇ ਰਹੇ। ਇੰਨੇ ਸਾਲ ਮੈਂ ਇੰਨੇ ਪਿਆਰ ਨਾਲ ਰੱਖਦੀ ਸੀ ਇਹਨੂੰ ਤੇ ਹੁਣ ਬਹੂ ਵੀ ਇਹਨਾਂ ਨੂੰ ਪਿਆਰ ਨਾਲ ਹੀ ਰੱਖਦੀ ਆ, ਫਿਰ ਵੀ ਇਹਨਾਂ ਨੂੰ ਦਿੱਕਤ ਆ। ਤੁਹਾਡੇ ਛੋਟੇ ਭਰਾ ਦਾ ਵੀ ਘਰ ਹੀ ਆ ਕੋਲ। ਇੱਕ ਦਿਨ ਵੀ ਉਹਨਾਂ ਨੇ ਭੈਣ ਜੀ ਨੂੰ ਆਪਣੇ ਘਰ ਨਹੀਂ ਬੁਲਾਇਆ, ਕਿਉਂਕਿ ਉਹ ਸਾਰੇ ਭੈਣ ਦੇ ਸੁਭਾਅ ਤੋਂ ਵਾਕਿਫ ਆ। ਉਹ ਆਪਣੇ ਘਰ ਕਲੇਸ਼ ਨਹੀਂ ਚਾਹੁੰਦੇ। ਮੈਂ ਕਹਿਣਾ ਤੇ ਨਹੀਂ ਸੀ ਚਾਹੁੰਦੀ, ਪਰ ਤੁਸੀਂ ਮੈਨੂੰ ਕਹਿਣ ਲਈ ਮਜਬੂਰ ਕਰ ਦਿੱਤਾ। ਭੈਣ ਦਾ ਵੱਡਾ ਮੁੰਡਾ ਤੇ ਬਹੂ ਤਾਂ ਅਲੱਗ ਹੋ ਚੁੱਕੇ ਆ। ਮੈਂ ਸੁਣਿਆ ਆ ਕਿ ਛੋਟਾ ਮੁੰਡਾ ਵੀ ਅੱਡ ਹੋਣ ਦੀ ਸੋਚ ਰਿਹਾ ਆ। ਮੈਂ ਤਾਂ ਹੁਣ ਤੱਕ ਜਰ ਲਿਆ, ਪਰ ਆਪਣੀ ਬਹੂ ਨੂੰ ਸਹਿਣ ਨਹੀਂ ਕਰਨ ਦਊਂਗੀ। ਮੈਂ ਤਾਂ ਉਮਰ ਵਿੱਚ ਤੇ ਰਿਸ਼ਤੇ ਵਿੱਚ ਵੀ ਬਲਵੀਰ ਭੈਣ ਜੀ ਤੋਂ ਵੱਡੀ ਸੀ, ਫਿਰ ਵੀ ਉਹਨੇ ਕਦੀ ਮੈਨੂੰ ਭਾਬੀ ਦਾ ਦਰਜਾ ਨਹੀਂ ਦਿੱਤਾ। ਸ਼ੁਰੂਆਤ ਤੋਂ ਹੀ ਬੋਲਣ ਲੱਗਿਆ ਨਹੀਂ ਵੇਖਿਆ, ਨਾ ਹੀ ਉਹਨੂੰ ਕਿਸੇ ਨੇ ਕੋਈ ਉਹਦੀ ਕੋਈ ਮਰਿਆਦਾ ਸਮਝਾਈ। ਬੇਬੇ ਨੂੰ ਵੀ ਹਮੇਸ਼ਾ ਮੇਰੇ ਖਿਲਾਫ ਹੀ ਭੜਕਾਉਂਦੀ ਸੀ। ਪਤਾ ਨਹੀਂ ਕਿੰਨੀ ਵਾਰ ਸਾਡੇ ਦੋਵਾਂ 'ਚ ਵੀ ਝਗੜੇ ਕਰਵਾ ਦਿੱਤੇ ਸੀ ਇਹਨੇ। ਇਹ ਛੋਟੀ ਭੈਣ ਆ, ਪਰ ਭਾਬੀ ਤੇ ਹੁਕਮ ਚਲਾਉਣ ਤੋਂ ਬਾਜ ਨਹੀਂ ਆਉਂਦੀ ਸੀ। ਤੁਹਾਨੂੰ ਯਾਦ ਆ, ਬਲਵੀਰ ਭੈਣ ਜੀ ਵਿਆਹ ਤੋਂ ਪਹਿਲਾਂ ਸਾਨੂੰ ਕਦੀ ਇਕੱਲਾ ਨਹੀਂ ਸੀ ਰਹਿਣ ਦਿੰਦੀ। ਕਦੀ ਵੀ ਬਾਹਰ ਘੁੰਮਣ ਜਾਣ ਦਾ ਪ੍ਰੋਗਰਾਮ ਬਣਾਉਂਦੇ ਤਾਂ ਹਮੇਸ਼ਾ ਪਰਛਾਵੇਂ ਵਾਂਗ ਨਾਲ ਹੀ ਰਹਿੰਦੀ। ਇੱਕ ਵਾਰ ਜਦੋਂ ਆਪਣੇ ਘਰ ਪ੍ਰੋਗਰਾਮ ਸੀ ਤਾਂ ਤੁਸੀਂ ਮੇਰੇ ਲਈ ਕਿੰਨਾ ਸੋਹਣਾ ਸੂਟ ਲਿਆਏ ਸੀ। ਤੁਸੀਂ ਇਹ ਗੱਲ ਘਰੇ ਕਿਸੇ ਨੂੰ ਨਹੀਂ ਸੀ ਦੱਸੀ। ਸ਼ਾਇਦ ਤੁਸੀਂ ਆਪਣੀ ਭੈਣ ਤੇ ਮਾਂ ਦੇ ਸੁਭਾਅ ਨੂੰ ਜਾਣਦੇ ਸੀ, ਪਰ ਪਤਾ ਨਹੀਂ ਕਿਵੇਂ ਇਹ ਗੱਲ ਬਲਵੀਰ ਨੂੰ ਪਤਾ ਲੱਗ ਗਈ ਤਾਂ ਇਹਨੇ ਕਿੰਨੀ ਕਲ੍ਹੇ ਪਾਈ ਸੀ ਕਿ ਹੁਣ ਘਰ ਚੋਰੀ ਛਿਪੇ ਚੀਜ਼ਾਂ ਆਉਣ ਲੱਗੀਆਂ ਆ। ਵੀਰ ਤਾਂ ਆਪਣੀ ਘਰਵਾਲੀ ਦੇ ਆਉਣ ਨਾਲ ਭੈਣ ਨੂੰ ਭੁੱਲ ਹੀ ਗਿਆ ਆ। ਮੇਰੇ ਲਈ ਵੀ ਸੂਟ ਲਿਆਉਣਾ ਚਾਹੀਦਾ ਸੀ। ਸ਼ਰਮ ਨਹੀਂ ਆਉਂਦੀ ਭਾਬੀ ਚੋਰੀ ਸਮਾਨ ਮੰਗਵਾਉਂਦਿਆਂ ਤੈਨੂੰ? ਬਲਵੀਰ ਨੇ ਉਦੋਂ ਇਹੀ ਕਿਹਾ ਸੀ ਨਾ। ਹੁਣ ਨਵਾਂ-ਨਵਾਂ ਵਿਆਹ ਹੋਇਆ ਸੀ, ਜੇ ਮੇਰੇ ਘਰ ਵਾਲੇ ਨੇ ਆਪਣੀ ਖੁਸ਼ੀ ਨਾਲ ਮੈਨੂੰ ਕੋਈ ਛੋਟਾ ਜਿਹਾ ਤੋਹਫ਼ਾ ਦੇ ਹੀ ਦਿੱਤਾ ਸੀ ਤੇ ਇਹਦੇ ਵਿੱਚ ਭੈਣ ਨੂੰ ਪਰੇਸ਼ਾਨੀ ਕੀ ਸੀ? ਤੇ ਤੁਸੀਂ ਇਹਨੂੰ ਕਿਹਾ ਸੀ ਕਿ ਜੇ ਮੈਂ ਆਪਣੀ ਖੁਸ਼ੀ ਨਾਲ ਆਪਣੀ ਘਰਵਾਲੀ ਨੂੰ ਛੋਟਾ ਜਿਹਾ ਤੋਹਫ਼ਾ ਦੇ ਦਿੱਤਾ ਤੇ ਤੈਨੂੰ ਵੀ ਕਿੰਨੀ ਵਾਰ ਮੈਂ ਤੋਹਫ਼ੇ ਦਿੱਤੇ ਹੀ ਆ। ਤੂੰ ਤਾਂ ਸਮਾਨ ਖਰੀਦਣ ਲਈ ਜਦੋਂ ਜੀ ਚਾਹੁੰਦਾ ਆ ਪੈਸੇ ਮੰਗ ਲੈਂਦੀ ਆ ਤੇ ਮੈਂ ਦੇ ਵੀ ਦਿੰਦਾ ਆ, ਤੇ ਜੇ ਮੈਂ ਆਪਣੀ ਘਰਵਾਲੀ ਨੂੰ ਤੋਹਫ਼ਾ ਦੇ ਦਿੱਤਾ ਤਾਂ ਤੂੰ ਇੰਨੀ ਕਲ੍ਹੇ ਪਾ ਲਈ। ਉਦੋਂ ਘਰੇ ਸਾਰਿਆਂ ਨੇ ਤੁਹਾਨੂੰ ਗਲਤ ਕਿਹਾ ਸੀ। ਦੇਸ਼ ਧਰੋਹੀ ਵਰਗੀ ਹਾਲਤ ਹੋ ਗਈ ਸੀ ਤੁਹਾਡੀ। ਆਪਾਂ ਦੋਵਾਂ ਨਾਲ ਕੋਈ ਢੰਗ ਨਾਲ ਗੱਲ ਵੀ ਨਹੀਂ ਕਰਦਾ ਸੀ। ਇੱਕ ਛੋਟੀ ਜਿਹੀ ਗੱਲ ਰਬੜ ਵਾਂਗ ਖਿੱਚੀ ਸੀ ਇਹਨਾਂ ਨੇ। ਤੁਸੀਂ ਥੋੜ੍ਹਾ ਜਿਹਾ ਮੇਰੇ ਪੱਖ ਵਿੱਚ ਬੋਲਦੇ ਤਾਂ ਬਲਵੀਰ ਭੈਣ ਜੀ ਕਹਿੰਦੀ, ਭਾਬੀ ਦੇ ਆਉਂਦਿਆਂ ਹੀ ਵੀਰ ਦੀ ਜ਼ਬਾਨ ਚੱਲਣ ਲੱਗੀ ਆ। ਭਾਬੀ ਨੇ ਤਾਂ ਮੇਰਾ ਭਰਾ ਹੀ ਖੋਹ ਲਿਆ ਆ। ਆਖਿਰ ਘਰ ਦਾ ਮਾਹੌਲ ਠੀਕ ਰੱਖਣ ਲਈ ਤੁਸੀਂ ਮੇਰਾ ਸਾਥ ਦੇਣਾ ਹੀ ਛੱਡ ਦਿੱਤਾ ਸੀ, ਕਿਉਂਕਿ ਤੁਹਾਨੂੰ ਸਿਰਫ ਘਰ ਦਾ ਵੱਡਾ ਪੁੱਤ ਤੇ ਭਰਾ ਬਣ ਕੇ ਹੀ ਰਹਿਣਾ ਸੀ ਨਾ। ਬੇਬੇ ਤਾਂ ਬਲਵੀਰ ਭੈਣ ਜੀ ਦੇ ਬਹਿਕਾਵੇ 'ਚ ਆ ਕੇ ਮੇਰੇ ਤੇ ਕਿੰਨੇ ਅੱਤਿਆਚਾਰ ਕਰਦੀ ਸੀ। ਤੁਸੀਂ ਵੀ ਕਹਿੰਦੇ ਸੀ ਕਿ ਬਲਵੀਰ ਦਾ ਵਿਆਹ ਹੋ ਜਾਊਗਾ ਤਾਂ ਸਾਰਾ ਕੁਝ ਠੀਕ ਹੋ ਜਾਊਗਾ। ਵਕਤ ਐਵੇਂ ਹੀ ਚੱਲ ਰਿਹਾ ਸੀ। ਬਲਵੀਰ ਭੈਣ ਦਾ ਵਿਆਹ ਹੋ ਗਿਆ, ਪਰ ਉਹਦਾ ਵਿਵਹਾਰ ਨਹੀਂ ਬਦਲਿਆ।
ਉਹਦੇ ਪੇਕੇ ਆਉਣ ਦੀ ਖਬਰ ਸੁਣ ਕੇ ਮੇਰਾ ਤਾਂ ਦਿਲ ਹੀ ਬੈਠ ਜਾਂਦਾ ਸੀ। ਜਿੰਨੇ ਦਿਨ ਉਹ ਰਹਿੰਦੀ, ਮੈਂ ਡਰ-ਡਰ ਕੇ ਹੀ ਰਹਿੰਦੀ ਸੀ, ਕਿਤੇ ਮੇਰੀ ਕਿਸੇ ਗੱਲ ਤੋਂ ਨਾਰਾਜ਼ ਨਾ ਹੋ ਜਾਵੇ, ਘਰੇ ਕਲੇਸ਼ ਨਾ ਪੈ ਜਾਵੇ, ਸਾਡੇ ਦੋਵਾਂ 'ਚ ਝਗੜਾ ਨਾ ਕਰਵਾ ਦੇਵੇ। ਉਹਦੀ ਹਰ ਗੱਲ ਤੇ ਮੇਰੀ ਬੇਇੱਜ਼ਤੀ ਹੁੰਦੀ ਸੀ ਤੇ ਮੈਂ ਕੌੜਾ ਘੁੱਟ ਪੀ ਜਾਂਦੀ ਸੀ। ਅੱਜ ਤੱਕ ਉਹਨੂੰ ਆਪਣਾ ਵੱਖਰਾ ਕਮਰਾ ਚਾਹੀਦਾ ਆ, ਫਿਰ ਵੀ ਮੇਰਾ ਨੂੰਹ ਪੁੱਤ ਖੁਸ਼ੀ-ਖੁਸ਼ੀ ਆਪਣੇ ਬੱਚਿਆਂ ਨੂੰ ਆਪਣੇ ਨਾਲ ਸਵਾ ਲੈਂਦੇ ਆ ਤੇ ਬੱਚਿਆਂ ਦਾ ਕਮਰਾ ਭੈਣ ਨੂੰ ਦੇ ਦਿੰਦੇ ਆ। ਪਰ ਹੁਣ ਬੱਚੇ ਵੀ ਵੱਡੇ ਹੋ ਰਹੇ ਆ, ਕੀ ਹਜੇ ਵੀ ਇਹਨਾਂ ਨੂੰ ਆਪਣਾ ਵੱਖਰਾ ਕਮਰਾ ਮੰਗਣ ਦੀ ਲੋੜ ਆ? ਬੱਚਿਆਂ ਨੂੰ ਆਪਣੇ ਨਾਲ ਨਹੀਂ ਰੱਖ ਸਕਦੀ? ਬਸ ਹੁਣ ਬਹੁਤ ਹੋ ਗਿਆ। ਅਜੇ ਵੀ ਸਾਡੇ ਘਰ 'ਚ ਦਖਲਅੰਦਾਜ਼ੀ ਕਰਨੋਂ ਨਹੀਂ ਹਟਦੀ। ਕੱਲ੍ਹ ਹੀ ਕਹਿ ਰਹੀ ਸੀ ਮੈਨੂੰ ਕਿ ਭਾਬੀ, ਘਰ ਦੇ ਕੰਮ ਲਈ ਜਿਹੜੀ ਨੌਕਰ ਰੱਖੀ ਆ ਉਹਨੂੰ ਹਟਾ ਦੇ। ਇੰਨੇ ਪੈਸੇ ਖਰਚ ਕਰਕੇ ਬਹੂ ਲਿਆਈ ਆ ਤਾਂ ਉਹਦੇ ਕੋਲੋਂ ਕੰਮ ਕਰਵਾ। ਬਹੂ ਸਾਡੇ ਨਾਲ ਬਹਿ ਕੇ ਖਾਣਾ ਕਿਉਂ ਖਾਂਦੀ ਆ? ਉਹਨੂੰ ਕਹਿ ਕੇ ਪਹਿਲਾਂ ਰੋਟੀ ਬਣਾ ਕੇ ਨਾ ਰੱਖਿਆ ਕਰੇ, ਸਾਨੂੰ ਗਰਮ-ਗਰਮ ਰੋਟੀ ਪਕਾ ਕੇ ਦਿਆ ਕਰੇ ਤੇ ਸਾਨੂੰ ਖਾਣਾ ਖਵਾ ਕੇ ਫਿਰ ਬਾਅਦ ਵਿੱਚ ਆਪ ਖਾਇਆ ਕਰੇ। ਤੇ ਬਹੂ ਨੂੰ ਕਿਹਾ ਕਰ ਕਿ ਕਿਤੇ ਬਾਹਰ ਜਾਣਾ ਹੁੰਦਾ ਤਾਂ ਘਰ ਦਾ ਸਾਰਾ ਕੰਮ ਕਰਕੇ ਜਾਇਆ ਕਰੇ। ਮੈਂ ਕਿਹਾ, ਜਦੋਂ ਮੇਰੇ ਹੱਥ ਪੈਰ ਚੱਲਦੇ ਆ, ਜੇ ਤਿੰਨ ਟਾਈਮ ਦਾ ਖਾਣਾ ਚੰਗੀ ਤਰ੍ਹਾਂ ਅਸੀਂ ਖਾ ਰਹੇ ਹਾਂ, ਘੁੰਮ ਰਹੇ ਹਾਂ, ਤਾਂ ਹਰ ਕੰਮ ਲਈ ਬਹੂ ਨੂੰ ਕਿਉਂ ਆਵਾਜ਼ ਮਾਰਨੀ? ਖੁਦ ਵੀ ਤਾਂ ਕੋਈ ਕੰਮ ਕਰ ਹੀ ਸਕਦੇ ਹਾਂ, ਜਿਹਦੇ ਨਾਲ ਅਸੀਂ ਵੀ ਠੀਕ ਰਹੀਏ ਤੇ ਬਹੂ ਉੱਤੇ ਵੀ ਭਾਰ ਨਾ ਪਵੇ। ਮੇਰਾ ਇੰਨਾ ਬੋਲਣਾ ਹੀ ਸੀ ਕਿ ਤੁਹਾਡੀ ਭੈਣ ਤਾਂ ਨਾਰਾਜ਼ ਹੋ ਗਈ। ਕਹਾਵਤ ਆ, ਮਹਿਮਾਨ ਭਗਵਾਨ ਸਮਾਨ ਹੁੰਦੇ ਆ। ਮਹਿਮਾਨ ਦੇ ਆਉਣ ਨਾਲ ਘਰ 'ਚ ਲక్ష్ਮੀ ਦਾ ਵਾਸ ਹੁੰਦਾ ਆ। ਪਰ ਮਹਿਮਾਨ ਦਾ ਵੀ ਧਰਮ ਬਣਦਾ ਆ ਤੇ ਉਹ ਘਰ ਦੇ ਜੀਆਂ ਨੂੰ ਜ਼ਿਆਦਾ ਤਕਲੀਫ ਨਾ ਦਵੇ, ਜ਼ਿਆਦਾ ਨਖਰੇ ਨਾ ਕਰੇ, ਕਮੀਆਂ ਨੂੰ ਨਜ਼ਰਅੰਦਾਜ਼ ਕਰੇ। ਹੁਣ ਮੇਰੇ ਕੋਲੋਂ ਤੁਹਾਡੀ ਭੈਣ ਦੀ ਦਖਲਅੰਦਾਜ਼ੀ ਤੇ ਉਹਨਾਂ ਦਾ ਇਹ ਵਿਹਾਰ ਸਹਿਣ ਨਹੀਂ ਹੁੰਦਾ। ਮੈਂ ਚਾਹੁੰਦੀ ਹਾਂ ਕਿ ਸਾਡੀ ਬਹੂ ਖੁਸ਼ੀ-ਖੁਸ਼ੀ ਭੈਣ ਜੀ ਦੀ ਸੇਵਾ ਕਰੇ, ਦਿਲੋਂ ਮਾਣ ਸਨਮਾਨ ਦੇਵੇ, ਨਾ ਕਿ ਕਿਸੇ ਡਰ ਨਾਲ ਉਹਨੂੰ ਹੋਰ ਰੁਕਣ ਲਈ ਕਹੇ, ਨਾ ਕਿ ਉਹਨਾਂ ਦੇ ਜਾਣ ਦੀ ਉਡੀਕ ਕਰੇ। ਇਸੇ ਲਈ ਭੈਣ ਜੀ ਨੂੰ ਆਪਣੇ ਸੁਭਾਅ 'ਚ ਬਦਲਾਵ ਲਿਆਉਣਾ ਹੀ ਪਊਗਾ। ਹਰਜਿੰਦਰ ਕੌਰ ਨੇ ਅੱਜ ਆਪਣੇ ਮਨ ਦੀਆਂ ਸਾਰੀਆਂ ਗੱਲਾਂ ਆਪਣੇ ਘਰ ਵਾਲੇ ਨੂੰ ਕਹਿ ਦਿੱਤੀਆਂ। ਇਸ ਵਾਰ ਹਰਜਿੰਦਰ ਕੌਰ ਨੇ ਸੋਚ ਲਿਆ ਸੀ ਕਿ ਕੁਝ ਨਾ ਕੁਝ ਤਾਂ ਕਰਨਾ ਹੀ ਪਊਗਾ, ਇਵੇਂ ਨਹੀਂ ਕੰਮ ਚੱਲਣ ਵਾਲਾ। ਬਲਵੀਰ ਨੂੰ ਦੱਸਣਾ ਹੀ ਪਊਗਾ ਕਿ ਉਹਦੇ ਸੁਭਾਅ ਕਰਕੇ ਘਰ ਦੀ ਸ਼ਾਂਤੀ ਭੰਗ ਹੁੰਦੀ ਆ। ਕਸ਼ਮੀਰ ਸਿੰਘ ਨੇ ਵੀ ਹੁਣ ਅੱਗੇ ਕੁਝ ਨਾ ਕਿਹਾ, ਕਿਉਂਕਿ ਉਹ ਜਾਣਦੇ ਸੀ ਉਹਨਾਂ ਦੀ ਪਤਨੀ ਕਹਿ ਤਾਂ ਸਹੀ ਰਹੀ ਸੀ, ਪਰ ਉਹ ਹੰਕਾਰ ਵਸ ਪੈ ਕੇ ਮੂੰਹ ਬਣਾ ਕੇ ਨਾਰਾਜ਼ ਹੋ ਕੇ ਆਪਣੇ ਕਮਰੇ 'ਚ ਚਲੇ ਗਏ।
ਭਰਾ ਜੀ, ਮੈਂ ਕੱਲ੍ਹ ਸ਼ਾਮ ਦੀ ਟਿਕਟ ਕਰਵਾ ਲਈ ਆ। ਪਰ ਇਸ ਵਾਰ ਉਹਨੂੰ ਕਿਸੇ ਨੇ ਜ਼ਿਆਦਾ ਦਿਨ ਰੁਕਣ ਲਈ ਨਾ ਕਿਹਾ। ਇਸ ਵਾਰ ਬਲਵੀਰ ਕੌਰ ਸਮਝ ਚੁੱਕੀ ਸੀ ਕਿ ਜੇ ਉਹਨੇ ਦੁਬਾਰਾ ਆਪਣੇ ਭਰਾ ਭਾਬੀ ਦੇ ਘਰ ਆਉਣਾ ਆ ਤਾਂ ਉਹਨੂੰ ਭਾਬੀ ਤੇ ਉਹਦੀ ਬਹੂ ਨੂੰ ਇੱਜ਼ਤ ਤੇ ਪਿਆਰ ਮਾਣ ਸਨਮਾਨ ਦੇਣਾ ਹੋਊਗਾ। ਦੋਸਤੋ, ਦਖਲਅੰਦਾਜ਼ੀ ਨਹੀਂ, ਸਲਾਹ ਦਵੋ। ਆਪਣਾ ਸੁਭਾਅ ਇਸ ਤਰ੍ਹਾਂ ਦਾ ਬਣਾ ਲਓ ਕਿ ਤੁਹਾਡੇ ਪੇਕੇ ਤੁਹਾਨੂੰ ਜਾਣ ਤੋਂ ਪਹਿਲਾਂ ਇਹੀ ਕਹਿਣ ਕਿ ਫਿਰ ਕਦੋਂ ਆਓਗੇ, ਨਾ ਕਿ ਤੁਸੀਂ ਕਦੋਂ ਜਾਓਗੇ। ਇਸ ਕਹਾਣੀ ਨੂੰ ਲੈ ਕੇ ਤੁਹਾਡੀ ਕੀ ਰਾਏ ਆ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ੍ਹ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।